ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਆਪਣੀ ਵੀਡੀਓ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਕਰਾਈਵਾਲੇ ਦੇ ਵਿੱਚ, ਤਹਿਸੀਲ ਇਹਨੂੰ ਪੈਂਦੀ ਹੈ ਗਿੱਦੜਬਾਹਾ ਤੇ ਜ਼ਿਲਾ ਸ਼੍ਰੀ ਮੁਕਤਸਰ ਸਾਹਿਬ। ਬਾਈ ਵਕੀਲ ਕੋਲੇ ਆਏ ਹਾਂ ਆਪਾਂ। ਜਿਹੜੀ ਤੁਸੀਂ ਝੋਟੀ ਦੇਖ ਸਕਦੇ ਹੋ, ਦੂਜਾ ਸੂਆ। ਬਾਕੀ ਆਪਾਂ ਪੂਰੀ ਜਾਣਕਾਰੀ ਲੈ ਕੇ ਦੱਸਾਂਗੇ ਤੁਹਾਨੂੰ। ਤੇ ਬਾਈ ਦਾ ਵਪਾਰ ਲਾਈਨ ਦਾ ਕੰਮ ਆ, ਨਾਲ ਨਾਲ ਡੈਰੀ ਦਾ ਕੰਮ ਵੀ ਆ। ਪਸ਼ੂ ਤੁਸੀਂ ਬਾਕੀ ਵੇਖ ਸਕਦੇ ਹੋ ਜਿਹੜੇ ਬਾਈ ਦੇ ਖੜੇ ਆ, ਅੰਦਰ ਵੀ ਖੜੇ ਆ, ਦਿਖਾ ਦਿੰਦੇ ਆਪਾਂ ਤੁਹਾਨੂੰ ਸਾਰੇ ਪਸ਼ੂ। ਬਾਈ ਕੋਲੇ ਇੱਕ ਝੋਟਾ ਵੀ ਆ ਮੋਹਰਾ ਨਸਲ ਦਾ। ਕਿਸੇ ਵੀ ਵੀਰ ਨੇ ਜਿਵੇਂ ਆਪਾਂ ਕਹਿ ਦਿੰਦੇ ਕ੍ਰਾਸਿੰਗ, ਮੱਝਾਂ ਦੀ ਕ੍ਰਾਸਿੰਗ ਲਈ ਵੀ ਸੰਪਰਕ ਕਰ ਸਕਦੇ ਹੋ ਬਾਈ ਨਾਲ। ਤੇ ਬਾਕੀ ਅੰਦਰ ਵੀ ਖੜੇ ਆ ਪਸ਼ੂ, ਤੁਸੀਂ ਦੇਖ ਸਕਦੇ ਹੋ। ਬਾਈ ਦਾ ਡੈਰੀ ਦਾ ਵੀ ਕੰਮ ਹੈ। ਪੂਰੀ ਪੂਰੀ ਜਾਣਕਾਰੀ ਲੈ ਕੇ ਦੋਸਤੋ ਤੁਹਾਨੂੰ ਦੱਸਦੇ ਆ। ਆਜੋ ਕਰਾਈਏ ਬਾਈ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਆਪਣਾ ਨਾਂ ਦੱਸ ਦਿਓ ਜੀ।
ਹਾਂਜੀ, ਆਪਣਾ ਨਾ ਊਂ ਤਾਂ ਨਾਮ ਵਕੀਲ ਹੈ ਜੀ, ਵਪਾਰ ਚ ਨੀਲਾ ਨੀਲਾ ਜੀ ਕਹਿੰਦੇ ਆ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਪਿੰਡ ਕਰਾਈਵਾਲਾ ਤੇ?
ਹਾਂਜੀ, ਪਿੰਡ ਕਰਾਈਵਾਲਾ, ਤਹਿਸੀਲ ਆਪਣਾ ਗਿੱਦੜਬਾਹਾ, ਜ਼ਿਲ੍ਹਾ ਮੁਕਤਸਰ ਹੈ ਜੀ।
ਠੀਕ ਹੈ ਜੀ।
ਹਾਂਜੀ।
ਬਾਈ, ਜਿਹੜੀ ਆਪਾਂ ਝੋਟੀ ਦੀ ਗੱਲ ਕਰੀਏ, ਕਿਹੜੇ ਸੂਏ ਆ ਬਾਈ?
ਹਾਂਜੀ। ਇਹ ਦੂ- ਅਹ ਦੂਜੇ ਸੂਆ ਜੀ।
ਦੂਜੇ ਸੂਏ ਸੂਣਾ ਹੋਣੇ ਨੇ?
ਹਾਂ, ਬਸ ਆ ਸਤਾਈ ਤਰੀਕ ਨੂੰ, ਕੱਲ ਨੂੰ ਦਿਨ ਪੂਰੇ ਆ ਇਹਦੇ।
ਅੱਛਾ।
ਹਾਂ।
ਵੀ ਉੱਤੇ ਲੈ ਜੂਗੀ ਪੰਜ ਚਾਰ?
ਹਾਂ, ਪੰਜ ਚਾਰ ਦਿਨ ਉੱਤੇ ਲੈ ਜਾਂਦਾ।
ਪੰਜ ਚਾਰ ਦਿਨ ਲੈ ਜੂਗੀ।
ਹਾਂ।
ਠੀਕ ਹੈ, ਠੀਕ ਹੈ ਦੋਸਤੋ, ਇੱਕ ਵਾਰ ਤੁਹਾਨੂੰ ਚੈੱਕ ਕਰਾ ਦਿੰਦਾ ਮੈਂ ਥਣਾਂ ਥੁਣਾ ਜੀ ਤੁਹਾਨੂੰ। ਦੇਖ ਲਓ, ਚੈੱਕ ਕਰ ਲਓ ਦੋਸਤੋ, ਦੇਖ ਲਓ, ਤੋਰ ਕੇ ਵੀ ਦਿਖਾਉਣੇ ਤੁਹਾਨੂੰ। ਇੱਕ ਵਾਰੀ ਪਿੱਛੋਂ ਵੀ ਚੈੱਕ ਕਰਾ ਦੇਣਾ ਦੋਸਤੋ ਤੁਹਾਨੂੰ। ਲੇਵੇ ਦੀ ਕੁਆਲਿਟੀ ਤੁਸੀਂ ਚੈੱਕ ਕਰ ਲਓ, ਥਣ ਕੱਲਾ ਕੱਲਾ ਥਣ ਲੱਗਿਆ। ਲਓ ਦੋਸਤੋ, ਚੈੱਕ ਕਰੋ, ਲੇਵੇ ਦੀ ਕੁਆਲਿਟੀ ਚੈੱਕ ਕਰ ਲਓ ਤੁਸੀਂ। ਬਹੁਤ ਸਾਫ਼ ਸਾਫ਼ ਸੁਥਰੀ ਲੇਵੇ ਦੀ ਕੁਆਲਿਟੀ ਹੈ ਤੇ ਥਣ ਵੀ ਕੱਲਾ ਕੱਲਾ ਥਣ ਲੱਗਿਆ। ਲੈ ਮੋੜੀ ਬਾਈ ਕਰਾ। ਲਓ ਦੋਸਤੋ, ਸਿੰਗ ਸੁੰਗ ਤੁਸੀਂ ਦੋਸਤੋ ਚੈੱਕ ਕਰ ਲਓ, ਸਿੰਗ ਤਾਂ ਖੁੱਲਾ ਦਿਖਾਉਂਦੀ ਆ ਤੇ ਬਾਕੀ ਥਣਾਂ ਵੱਲੋਂ ਤੇ ਲੇਵੇ ਦੀ ਸਾਫ਼ ਸਫਾਈ ਵੱਲੋਂ ਬਹੁਤ ਚੰਗੀ ਝੋਟੀ ਆ। ਬਾਈ ਜੀ, ਜੇ ਆਪਾਂ ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹ ਆਪਾਂ ਸਵਾ ਲੱਖ ਰੁਪਏ ਦੇ ਦਾਂਗੇ।
ਸਵਾ ਲੱਖ ਦੀ ਦੇਣੀ ਆ?
ਹਾਂ, ਕੋਈ ਮਾਣ ਤਾਣ ਕਰ ਦਾਂਗੇ।
ਮਾੜਾ ਮੋਟਾ ਮਾਣ ਤਾਣ?
ਹਾਂ, ਕਰ ਦਾਂਗੇ।
ਜੇ ਕੋਈ ਵੀਰ ਭਰਾ ਵੀਡੀਓ ਵੇਖ ਕੇ ਆਉਂਦਾ?
ਹਾਂ ਹਾਂ, ਕਰ ਦਾਂਗੇ।
ਖੁੱਲੇ ਦਿਲ ਨਾਲ ਕਰ ਦੋਗੇ?
ਖੁੱਲੇ ਦਿਲ ਨਾਲ ਕਰ ਦਾਂਗੇ।
ਠੀਕ ਹੈ, ਤੇ ਨੰਬਰ ਬੋਲ ਦੀਂ ਆਪਦਾ।
ਆਪਣਾ ਅਠਾਨਵੇਂ ਅੱਠ ਸੌ ਬਿਆਸੀ ਅਠਤਾਲੀ ਤਿੰਨ ਸੌ ਇਕੱਤੀ।
ਅਠਤਾਲੀ ਤਿੰਨ ਸੌ
ਇਕੱਤੀ, ਅਠਾਨਵੇਂ ਅੱਠ ਸੌ ਬਿਆਸੀ ਅਠਤਾਲੀ ਤਿੰਨ ਸੌ ਇਕੱਤੀ।
ਠੀਕ ਹੈ ਜੀ। ਤੇ ਆਪਣੇ ਕੋਲ ਬਾਈ ਵਿਕਰੀ ਲਈ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ?
ਹਾਂ, ਆਉਂਦੇ ਜਾਂਦੇ ਰਹਿੰਦੇ ਆ ਬਸ।
ਤੋਕੜਾਂ ਗੱਭਣਾਂ ਵੀ ਮਿਲ ਜਾਂਦੀਆਂ?
ਹਾਂ, ਤੋਕੜਾਂ ਗੱਭਣਾਂ ਵੀ ਮਿਲ ਜਾਂਦੀਆਂ।
ਵੀ ਹਰ ਟਾਈਮ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ।
ਹਾਂ।
ਵੀ ਨਾਲ ਨਾਲ ਆਪਾਂ ਡੈਰੀ ਦਾ ਕੰਮ ਵੀ ਕਰ ਚੁੱਕੇ ਆ।
ਹਾਂਜੀ ਹਾਂਜੀ, ਤੋਕੜਾਂ।
ਠੀਕ ਹੈ ਬਾਈ ਜੀ।
ਠੀਕ ਹੈ ਜੀ।
ਧੰਨਵਾਦ।